ਹੁਣ ਪੁਖਰਾਜ ਦੀ ਮਤਲਬ ਇੱਕ ਸੀਰੀਜ਼ ਤਿਆਰ ਪਈ ਆ, ਸਟੇਟਮੈਂਟ, ਇੱਕ ਉਹਦੀ ਫਿਲਮ ਤਿਆਰ ਪਈ ਆ ਬੁਲਾਵਾ, ਹਨਾ? ਉਹ ਹੁਣ ਹੜ੍ਹਾਂ ਕਰਕੇ ਸ਼ਾਇਦ ਰੁਕੀ ਹੋਈ ਆ।
ਮਾਤਾ ਜੀ ਹੜ੍ਹਾਂ
ਤੇ ਬੱਚੇ ਨੇ ਬੜੀ ਮਿਹਨਤ ਕਰਦਾ ਤੇ ਸਭ ਤੋਂ ਵੱਡੀ ਗੱਲ ਆ ਵੀ ਉਹਨੇ ਜਦੋਂ ਪੱਗ ਬੰਨੀ ਨਾ ਭੋਗ ਤੇ, ਉਹ ਲੋਕਾਂ ਨੂੰ ਮਤਲਬ ਇੱਕ ਕਹਿ ਲਓ ਵੀ ਜੂਨੀਅਰ ਭੱਲਾ ਨਜ਼ਰ ਆਇਆ।
ਭੋਗ ਤੇ ਉਹੀ ਸਟਾਈਲ ਜੂਨੀਅਰ ਭੱਲਾ।
ਔਰ ਮੈਂ ਜੀ ਹੁਣ 2 ਦਿਨ ਪਹਿਲਾਂ ਸੁਲਤਾਨਪੁਰ ਲੋਧੀ, ਕਪੂਰਥਲਾ, ਢਿਲਵਾਂ ਦੇ ਕੋਲ ਉਹ ਜਿਹੜੇ ਪਿੰਡ ਹੈਗੇ ਸੀਗੇ ਹੜ੍ਹ ਪ੍ਰਭਾਵਿਤ, ਉੱਥੇ ਪੁਖਰਾਜ, ਪੁਖਰਾਜ ਦੀ ਵਾਈਫ, ਉਹਨਾਂ ਦੀ ਬੇਟੀ ਤੇ ਬੇਟੀ ਨੂੰਹ ਦਾ ਭਰਾ ਤੇ ਉਹ ਸਾਰੇ ਜਾ ਕੇ ਆਏ ਆ।
ਹੜ੍ਹ ਪ੍ਰਭਾਵਿਤ ਪਿੰਡ।
ਔਜਲਾ ਸਾਹਿਬ ਨਾਲ ਸੀ ਮੇਰੇ, ਡਾਇਰੈਕਟਰ ਟਾਊਨ ਪਲੈਨਿੰਗ ਫਾਰਮਰ। ਅਸੀਂ ਨਾ ਜੀ ਤੇ ਲੋਕਾਂ ਦੇ ਵਿੱਚ ਤੇ ਪੁਖਰਾਜ ਨੇ ਜਿਸ ਤਰ੍ਹਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨੇ ਨਾ ਮਤਲਬ ਇਹ ਦਿਖਾਇਆ ਕਿ ਮੇਰੇ ਡੈਡ ਤਾਂ ਹੁਣ ਦੁਨੀਆ ਨਹੀਂ ਰਹੇ, ਪਰ ਡੈਡ ਦੀ ਇੱਛਾ ਹੁੰਦੀ ਸੀ ਵੀ ਲੋੜਵੰਦ ਦੀ ਮਦਦ ਕਰੋ। ਉਹਨੇ ਜਿਹੜਾ ਰੋਲ ਨਿਭਾ ਕੇ ਆਇਆ ਨਾ ਜੀ ਬੋਟ 'ਤੇ ਬਹਿ ਕੇ, ਉਹ ਸਾਂਗਰਾ ਪਿੰਡ ਸੀ ਸੁਲਤਾਨਪੁਰ ਲੋਧੀ ਦੇ ਪਰਲੇ ਪਾਸੇ, ਬਿਆਸ ਵਾਲੇ ਪਾਸੇ, 16 ਪਿੰਡ ਡੁੱਬੇ ਪਏ। ਉਹਨਾਂ ਲੋਕਾਂ 'ਚ ਜਾ ਕੇ ਜਦੋਂ ਅਸੀਂ ਬੈਠੇ, ਪਹਿਲੀ ਗੱਲ ਤਾਂ ਇਹ ਮੈਨੂੰ ਲੱਗਾ ਕਿ ਉਹ ਵਿਚਾਰੇ ਇਸ ਵਿਪਤਾ 'ਚੋਂ ਲੰਘ ਰਹੇ। ਸਾਨੂੰ ਚਾਹ ਪੁੱਛੀ ਵੀ ਲੋਕਾਂ ਨੇ ਚਾਹ ਪਿਲਾਈਏ। ਅਸੀਂ ਕਿਹਾ ਨਾ ਨਾ ਨਾ, ਚਾਹ ਨਹੀਂ। ਤੇ ਉੱਥੇ ਬੇਟੀ ਨੇ, ਪੁਖਰਾਜ ਦੀ ਵਾਈਫ ਨੇ ਉੱਥੇ ਕੁੜੀਆਂ ਨੂੰ, ਯੰਗ ਕੁੜੀਆਂ ਨੂੰ ਸੈਨੀਟਰੀ ਨੈਪਕਨ ਦਿੱਤੇ, ਕੁਝ ਬੱਚਿਆਂ ਦੇ ਡਾਇਪਰ ਦਿੱਤੇ।